ਜਿੰਨੇ ਵੀ ਧਰਮ ਬਦਲ ਕੇ ਸਿੱਖਾਂ ਨੂੰ ਈਸਾਈ ਬਣਾਇਆ, 5 ਸਾਲ ਦੇ ਅੰਦਰ ਅੰਦਰ RSS ਨੇ ਜ਼ਿੰਮੇਵਾਰੀ ਲੈ ਕੇ ਸਾਰੇ ਸਿੱਖ ਦੁਬਾਰਾ ਈਸਾਈ ਬਣਿਆਂ ਨੂੰ ਅਸੀਂ ਸਿੱਖੀ 'ਚ ਜੋੜਾਂਗੇ। ਇਹ ਕੋਈ ਸੰਸਥਾ ਗੱਲ ਕਰ ਸਕਦੀ? ਨਾ ਅਕਾਲੀਆਂ ਨੇ ਕੀਤੀ, ਨਾ SGPC ਵਾਲਿਆਂ ਨੇ ਕੀਤੀ, ਨਾ ਕਿਸੇ ਹੋਰ ਨੇ ਕੀਤੀ। ਇਹ ਐਡੇ ਫੈਸਲੇ ਵੱਡੇ ਲੈ ਸਕਦੀ ਆ। ਇਹ RSS ਆ ਜਿਹਨੇ ਜ਼ਿੰਮੇਵਾਰੀ ਲਈ ਮੇਰੇ ਲੁਧਿਆਣੇ ਤੋਂ। ਪਹਿਲਾਂ ਸਾਰਾ ਪੈਸਾ RSS ਇਕੱਠੀ ਕਰਕੇ ਪੰਜਾਬ ਦੀ ਮਾਓਵਾਦੀਆਂ 'ਚ ਦਿੰਦੀ ਸੀ ਵੀ ਮਾਓਵਾਦੀ ਖਤਮ ਹੋ ਜਾਣ। ਅਖੀਰ 'ਚ ਮੈਂ ਇੱਕ ਗੱਲ ਮੇਰੀ ਸੁਣੋ। ਕੱਲ ਪ੍ਰਧਾਨ ਮੰਤਰੀ ਜੀ ਨੇ, ਅਖੀਰਲੀ ਗੱਲ ਕਰਕੇ ਮੈਂ ਬੰਦ ਕਰਨ ਲੱਗਿਆ, ਪ੍ਰਧਾਨ ਮੰਤਰੀ ਜੀ ਨੇ RSS ਦੀ ਗੱਲ ਕੀਤੀ, ਲਾਲ ਕਿਲੇ ਤੋਂ ਕੀਤੀ। ਮੈਂ ਜਾਣਦਾ ਇਹ ਗੱਲਾਂ ਕਰਦੇ RSS ਦੀਆਂ, ਮੈਂ ਪਹਿਲਾਂ ਵੀ ਦੇਖਿਆ, ਪਰ ਅੱਜ ਇਹ RSS ਆ ਜਿਹਨੇ ਜ਼ਿੰਮੇਵਾਰੀ ਲਈ ਮੇਰੇ ਲੁਧਿਆਣੇ ਤੋਂ। ਪਹਿਲਾਂ ਸਾਰਾ ਪੈਸਾ RSS ਇਕੱਠੀ ਕਰਕੇ ਪੰਜਾਬ ਦੀ ਮਾਓਵਾਦੀਆਂ 'ਚ ਦਿੰਦੀ ਸੀ ਵੀ ਮਾਓਵਾਦੀ ਖਤਮ ਹੋ ਜਾਣ। ਸਾਰੇ ਮਾਓਵਾਦੀ ਖਤਮ ਹੋ ਗਏ ਤੇ ਹੁਣ ਸਾਰੀ ਜ਼ਿੰਮੇਵਾਰੀ RSS ਨੇ, ਸਾਰਾ ਪੈਸਾ ਜਿਹੜਾ ਉਧਰ ਭੇਜਦੇ ਸੀ, ਇਹ ਜ਼ਿੰਮੇਵਾਰੀ ਲਈ ਵੀ ਅਸੀਂ ਪੰਜਾਬ 'ਚ ਜਿੰਨੇ ਵੀ ਧਰਮ ਬਦਲ ਕੇ ਸਿੱਖਾਂ ਨੂੰ ਈਸਾਈ ਬਣਾਇਆ, 5 ਸਾਲ ਦੇ ਅੰਦਰ ਅੰਦਰ RSS ਨੇ ਜ਼ਿੰਮੇਵਾਰੀ ਲੈ ਕੇ ਸਾਰੇ ਸਿੱਖ ਦੁਬਾਰਾ ਈਸਾਈ ਬਣਿਆਂ ਨੂੰ ਅਸੀਂ ਸਿੱਖੀ 'ਚ ਜੋੜਾਂਗੇ। ਇਹ ਕੋਈ ਸੰਸਥਾ ਗੱਲ ਕਰ ਸਕਦੀ ਹੈ? ਇਹ ਕੀ ਮੁਕਾਬਲਾ ਕਰਨਗੇ? ਉਹ ਨੇ ਜਿਹੜੇ ਸਿੱਖੀ ਛੱਡ ਕੇ ਗਏ, ਦੁਬਾਰਾ ਸਿੱਖੀ ਜੋੜਨ ਦੀ ਗੱਲ ਕੀਤੀ। ਨਾ ਅਕਾਲੀਆਂ ਨੇ ਕੀਤੀ, ਨਾ SGPC ਵਾਲਿਆਂ ਨੇ ਕੀਤੀ, ਨਾ ਕਿਸੇ ਹੋਰ ਨੇ ਕੀਤੀ। ਇਹ ਐਡੇ ਫੈਸਲੇ ਵੱਡੇ ਲੈ ਸਕਦੀ ਆ। ਅਖੀਰ 'ਚ ਪ੍ਰਧਾਨ ਮੰਤਰੀ, ਅੱਜ ਮੈਂ ਪਿੰਡ-ਪਿੰਡ ਇੱਕ ਅਖੀਰ 'ਚ ਵਧਾਈ ਦੇਣੀ ਆ ਸਾਡੇ ਪਾਰਟੀ ਨੂੰ, ਜਿਨ੍ਹਾਂ ਨੇ ਕੈਂਪ ਲਾਉਣੇ ਸ਼ੁਰੂ ਕੀਤੇ। ਅੱਜ ਹਰ ਕੈਂਪ ਜਿਹੜਾ ਏ ਉਹ ਪਿੰਡ 'ਚ ਲੱਗ ਰਿਹਾ। ਮੇਰੇ ਭਰਾਵੋ, ਜਿੰਨੀਆਂ ਸੈਂਟਰ ਦੀਆਂ ਸਕੀਮਾਂ, ਚਾਹੇ ਆਟੇ ਦਾਲ ਤੋਂ ਲੈ ਕੇ ਨੌਕਰੀਆਂ ਤੱਕ ਲੈ ਲਓ, ਸਭ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ ਕੱਲੇ ਕੱਲੇ ਪਿੰਡ 'ਚ। ਜੇ ਤੁਸੀਂ ਕਿਤੇ BJP ਬਣਾਤੀ ਤਾਂ ਤੁਸੀਂ ਆ ਪੰਜਾਬ ਦਾ ਕਰਜ਼ਾ ਵੀ ਮਾਫ, ਨੌਜਵਾਨਾਂ ਨੂੰ ਨੌਕਰੀਆਂ ਵੀ ਮਿਲਣਗੀਆਂ, ਬੜੇ ਬੜੇ ਕਾਰਖਾਨੇ ਆ। ਸੈਮੀ ਕੰਡਕਟਰ 4 ਦਿਨ ਪਹਿਲਾਂ ਅਨਾਉਂਸ ਕੀਤਾ ਪ੍ਰਧਾਨ ਮੰਤਰੀ ਨੇ, ਸਿਰਫ ਚਾਰ ਸਟੇਟਾਂ 'ਚ ਸੈਮੀ ਕੰਡਕਟਰ ਜਿਹੜੀ ਚਿੱਪ ਹੁੰਦੀ ਆ, ਸਭ ਤੋਂ ਪਹਿਲਾਂ ਦੇਸ਼ ਦਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਜੀ ਲੱਗੇ ਸੀ ਬਣਾਉਣ। ਇੰਦਰਾ ਗਾਂਧੀ ਜੀ ਆ ਗਏ, ਰਾਜੀਵ ਗਾਂਧੀ ਜੀ ਆ ਗਏ, ਮਨਮੋਹਨ ਸਿੰਘ ਜੀ ਆ ਗਏ, ਨਹੀਂ ਬਣੀ। ਪਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ 2021 ਚ ਉਹ ਚਿੱਪ ਤੇ ਕੰਮ ਸ਼ੁਰੂ ਹੋਇਆ। ਅੱਜ ਉਹਦੇ ਨਾਲ ਦੀ ਫੈਕਟਰੀ ਇੱਕ ਮੋਹਾਲੀ 'ਚ ਅਨਾਉਂਸ ਕਰਤੀ 4 ਦਿਨ ਪਹਿਲਾਂ ਹੋਏ। ਇਹ ਬਦਲਦਾ ਦੇਖਿਓ ਪੰਜਾਬ ਕਿਵੇਂ ਆ। ਅੱਜ ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਧਰਮ ਬਦਲ ਕੇ ਸਿੱਖਾਂ ਨੂੰ ਈਸਾਈ ਬਣਾਇਆ, 5 ਸਾਲ ਦੇ ਅੰਦਰ ਅੰਦਰ RSS ਨੇ ਜ਼ਿੰਮੇਵਾਰੀ ਲੈ ਕੇ ਸਾਰੇ ਸਿੱਖ ਦੁਬਾਰਾ ਈਸਾਈ ਬਣਿਆਂ ਨੂੰ ਅਸੀਂ ਸਿੱਖੀ 'ਚ ਜੋੜਾਂਗੇ। ਇਹ ਕੋਈ ਸੰਸਥਾ ਗੱਲ ਕਰ ਸਕਦੀ? ਨਾ ਅਕਾਲੀਆਂ ਨੇ ਕੀਤੀ, ਨਾ SGPC ਵਾਲਿਆਂ ਨੇ ਕੀਤੀ, ਨਾ ਕਿਸੇ ਹੋਰ ਨੇ ਕੀਤੀ। ਇਹ ਐਡੇ ਫੈਸਲੇ ਵੱਡੇ ਲੈ ਸਕਦੀ ਆ। ਇਹ RSS ਆ ਜਿਹਨੇ ਜ਼ਿੰਮੇਵਾਰੀ ਲਈ ਮੇਰੇ ਲੁਧਿਆਣੇ ਤੋਂ।
ਪਹਿਲਾਂ ਸਾਰਾ ਪੈਸਾ RSS ਇਕੱਠੀ ਕਰਕੇ ਪੰਜਾਬ ਦੀ ਮਾਓਵਾਦੀਆਂ 'ਚ ਦਿੰਦੀ ਸੀ ਵੀ ਮਾਓਵਾਦੀ ਖਤਮ ਹੋ ਜਾਣ। ਅਖੀਰ 'ਚ ਮੈਂ ਇੱਕ ਗੱਲ ਮੇਰੀ ਸੁਣੋ। ਕੱਲ ਪ੍ਰਧਾਨ ਮੰਤਰੀ ਜੀ ਨੇ, ਅਖੀਰਲੀ ਗੱਲ ਕਰਕੇ ਮੈਂ ਬੰਦ ਕਰਨ ਲੱਗਿਆ, ਪ੍ਰਧਾਨ ਮੰਤਰੀ ਜੀ ਨੇ RSS ਦੀ ਗੱਲ ਕੀਤੀ, ਲਾਲ ਕਿਲੇ ਤੋਂ ਕੀਤੀ। ਮੈਂ ਜਾਣਦਾ ਇਹ ਗੱਲਾਂ ਕਰਦੇ RSS ਦੀਆਂ, ਮੈਂ ਪਹਿਲਾਂ ਵੀ ਦੇਖਿਆ, ਪਰ ਅੱਜ ਇਹ RSS ਆ ਜਿਹਨੇ ਜ਼ਿੰਮੇਵਾਰੀ ਲਈ ਮੇਰੇ ਲੁਧਿਆਣੇ ਤੋਂ। ਪਹਿਲਾਂ ਸਾਰਾ ਪੈਸਾ RSS ਇਕੱਠੀ ਕਰਕੇ ਪੰਜਾਬ ਦੀ ਮਾਓਵਾਦੀਆਂ 'ਚ ਦਿੰਦੀ ਸੀ ਵੀ ਮਾਓਵਾਦੀ ਖਤਮ ਹੋ ਜਾਣ। ਸਾਰੇ ਮਾਓਵਾਦੀ ਖਤਮ ਹੋ ਗਏ ਤੇ ਹੁਣ ਸਾਰੀ ਜ਼ਿੰਮੇਵਾਰੀ RSS ਨੇ, ਸਾਰਾ ਪੈਸਾ ਜਿਹੜਾ ਉਧਰ ਭੇਜਦੇ ਸੀ, ਇਹ ਜ਼ਿੰਮੇਵਾਰੀ ਲਈ ਵੀ ਅਸੀਂ ਪੰਜਾਬ 'ਚ ਜਿੰਨੇ ਵੀ ਧਰਮ ਬਦਲ ਕੇ ਸਿੱਖਾਂ ਨੂੰ ਈਸਾਈ ਬਣਾਇਆ, 5 ਸਾਲ ਦੇ ਅੰਦਰ ਅੰਦਰ RSS ਨੇ ਜ਼ਿੰਮੇਵਾਰੀ ਲੈ ਕੇ ਸਾਰੇ ਸਿੱਖ ਦੁਬਾਰਾ ਈਸਾਈ ਬਣਿਆਂ ਨੂੰ ਅਸੀਂ ਸਿੱਖੀ 'ਚ ਜੋੜਾਂਗੇ। ਇਹ ਕੋਈ ਸੰਸਥਾ ਗੱਲ ਕਰ ਸਕਦੀ ਹੈ? ਇਹ ਕੀ ਮੁਕਾਬਲਾ ਕਰਨਗੇ? ਉਹ ਨੇ ਜਿਹੜੇ ਸਿੱਖੀ ਛੱਡ ਕੇ ਗਏ, ਦੁਬਾਰਾ ਸਿੱਖੀ ਜੋੜਨ ਦੀ ਗੱਲ ਕੀਤੀ। ਨਾ ਅਕਾਲੀਆਂ ਨੇ ਕੀਤੀ, ਨਾ SGPC ਵਾਲਿਆਂ ਨੇ ਕੀਤੀ, ਨਾ ਕਿਸੇ ਹੋਰ ਨੇ ਕੀਤੀ। ਇਹ ਐਡੇ ਫੈਸਲੇ ਵੱਡੇ ਲੈ ਸਕਦੀ ਆ। ਅਖੀਰ 'ਚ ਪ੍ਰਧਾਨ ਮੰਤਰੀ, ਅੱਜ ਮੈਂ ਪਿੰਡ-ਪਿੰਡ ਇੱਕ ਅਖੀਰ 'ਚ ਵਧਾਈ ਦੇਣੀ ਆ ਸਾਡੇ ਪਾਰਟੀ ਨੂੰ, ਜਿਨ੍ਹਾਂ ਨੇ ਕੈਂਪ ਲਾਉਣੇ ਸ਼ੁਰੂ ਕੀਤੇ। ਅੱਜ ਹਰ ਕੈਂਪ ਜਿਹੜਾ ਏ ਉਹ ਪਿੰਡ 'ਚ ਲੱਗ ਰਿਹਾ। ਮੇਰੇ ਭਰਾਵੋ, ਜਿੰਨੀਆਂ ਸੈਂਟਰ ਦੀਆਂ ਸਕੀਮਾਂ, ਚਾਹੇ ਆਟੇ ਦਾਲ ਤੋਂ ਲੈ ਕੇ ਨੌਕਰੀਆਂ ਤੱਕ ਲੈ ਲਓ, ਸਭ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ ਕੱਲੇ ਕੱਲੇ ਪਿੰਡ 'ਚ। ਜੇ ਤੁਸੀਂ ਕਿਤੇ BJP ਬਣਾਤੀ ਤਾਂ ਤੁਸੀਂ ਆ ਪੰਜਾਬ ਦਾ ਕਰਜ਼ਾ ਵੀ ਮਾਫ, ਨੌਜਵਾਨਾਂ ਨੂੰ ਨੌਕਰੀਆਂ ਵੀ ਮਿਲਣਗੀਆਂ, ਬੜੇ ਬੜੇ ਕਾਰਖਾਨੇ ਆ। ਸੈਮੀ ਕੰਡਕਟਰ 4 ਦਿਨ ਪਹਿਲਾਂ ਅਨਾਉਂਸ ਕੀਤਾ ਪ੍ਰਧਾਨ ਮੰਤਰੀ ਨੇ, ਸਿਰਫ ਚਾਰ ਸਟੇਟਾਂ 'ਚ ਸੈਮੀ ਕੰਡਕਟਰ ਜਿਹੜੀ ਚਿੱਪ ਹੁੰਦੀ ਆ, ਸਭ ਤੋਂ ਪਹਿਲਾਂ ਦੇਸ਼ ਦਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਜੀ ਲੱਗੇ ਸੀ ਬਣਾਉਣ। ਇੰਦਰਾ ਗਾਂਧੀ ਜੀ ਆ ਗਏ, ਰਾਜੀਵ ਗਾਂਧੀ ਜੀ ਆ ਗਏ, ਮਨਮੋਹਨ ਸਿੰਘ ਜੀ ਆ ਗਏ, ਨਹੀਂ ਬਣੀ। ਪਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ 2021 ਚ ਉਹ ਚਿੱਪ ਤੇ ਕੰਮ ਸ਼ੁਰੂ ਹੋਇਆ, ਅੱਜ ਉਹਦੇ ਨਾਲ ਦੀ ਫੈਕਟਰੀ ਇੱਕ ਮੋਹਾਲੀ 'ਚ ਅਨਾਉਂਸ ਕਰਤੀ 4 ਦਿਨ ਪਹਿਲਾਂ ਹੋਏ। ਇਹ ਬਦਲਦਾ ਦੇਖਿਓ ਪੰਜਾਬ ਕਿਵੇਂ ਆ। ਅੱਜ ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ।